ਫਰੀਦਕੋਟ ਤੋਂ ਐ ਜਿੱਥੇ ਭਿਆਨਕ ਹਾਦਸਾ ਵਾਪਰਿਆ ਹੈ ਪਿੰਡ ਫਿੱਡੇਕਲਾ ਸਰਹੰਦ ਨਹਿਰ ਦੇ ਵਿੱਚ ਆਲਟੋ ਕਾਰ ਡਿੱਗੀ ਹੈ ਕਾਰ ਦੇ ਵਿੱਚ ਸਵਾਰ ਪਤੀ ਪਤਨੀ ਸਨ ਬੀਤੀ ਰਾਤ ਨਹਿਰ ਦੇ ਵਿੱਚ ਡਿੱਗੀ ਕਾਰ ਵੇਖਦੇ ਆਂ ਵੇਖਦੇ ਡੁੱਬ ਗਈ ਮੌਕੇ ਦੇ ਉੱਤੇ ਮੌਜੂਦ ਐਨਡੀਆਰਫ ਦੀਆਂ ਟੀਮਾਂ ਦੇ ਵੱਲੋਂ ਕਾਰ ਦੀ ਭਾਲ ਕੀਤੀ ਜਾ ਰਹੀ ਹੈ ਪਤੀ ਪਤਨੀ ਦਾ ਅਜੇ ਤੱਕ ਵੀ ਕੁਝ ਪਤਾ ਨਹੀਂ ਲੱਗ ਸਕਿਆ ਤਾਂ ਤਸਵੀਨਾਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਦੋਂ ਐਨਡੀਆਰਫ ਦੀਆਂ ਟੀਮਾਂ ਦੇ ਵੱਲੋਂ ਇੱਥੇ ਕਾਰ ਅਤੇ ਕਾਰ ਚਾਲਕ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ ਕਾਰ ਦੇ ਵਿੱਚ ਪਤੀ ਪਤਨੀ ਸਵਾਰ ਸਨ ਤੇ ਫਿਲਹਾਲ ਕਾਰ ਦੀ ਵੀ ਭਾਲ ਕੀਤੀ ਜਾ ਰਹੀ ਹੈ ਤੇ ਪਤੀ ਪਤਨੀ ਜੋ ਕਾਰ ਦੇ ਵਿੱਚ ਸਵਾਰ ਸਨ ਉਹਨਾਂ ਦੀ ਵੀ ਕੋਈ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਪਾਈ ਹਾਂਜੀ ਅਸੀਂ ਨਾ ਮੈਂ ਨਾ ਜੋ ਨਲਕੇ ਤੇ ਖੜਾ ਸੀ ਉੱਥੇ ਜੀ ਪਾਣੀ ਭਰਨ ਆਇਆ ਸੀਗਾ ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਈ ਜਾਂਦਾ ਬਹੁਤ ਜਿਆਦਾ ਚੀਕ ਜਿੰਗਾੜਾ ਬੜਾ ਉਹਨੇ ਰੌਲਾ ਪਾਇਆ ਵਿਆਂ ਕਰਕੇ ਮੈਂ ਵੀ ਇਹ ਨਹੀਂ ਵੇਖਿਆ ਮੈਂ ਕਿਹਾ ਵੀ ਇਹਨੂੰ ਪਤਾ ਨਹੀਂ ਕੀ ਗੱਲ ਹੋਗੀ ਜਦੋਂ ਮੜਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਤਾਂ ਕਾਰ ਟੁੱਰੀ ਜਾਂਦੀ ਐ ਕਾਰ ਉੱਥੋਂ ਜਿ ਤਰੀ ਹੁੰਦੀ ਨਾ ਕਾਰ ਮਾੜਾ ਜਗੜਾ ਪਸਾ ਦਵਿਆ ਗੱਡੀ ਉਥੋਂ ਉਹ ਦਰਖਤ ਤੋਂ ਡਿੱਗੀ ਆ ਗਾਂ ਟੁੱਰੀ ਆਈ ਐ ਬੁੜੀ ਨੇ ਬੜੀ ਕਲਪਨਾ ਕੀਤੀ ਜੀ ਬੜਾ ਰੌਲਾ ਪਾਇਆ ਉਹਦੇ ਬੰਦੇ ਦਾ ਚੱਗਾ ਖੇਚ ਵਿਚਾਰੀ ਕਦੇ ਕੋਸ਼ ਕਰ ਕਦੇ ਕੋਸ਼ ਕਰ ਜਦੋਂ ਉੱਥ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ ਵਾਸੀ ਤਾਂ ਮੁੜ ਕੇ ਫਿਰ ਰੋਲਾ ਪਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ ਫਿਰ ਇੱਥੇ ਮੌਤ ਇੱਥੇ ਪਰੋਸ਼ ਕੀਤੀ ਕੋਈ ਨਹੀਂ ਸੀਗਾ ਬੀਏ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਦਾ ਵੀ ਇਹ ਚੀਜ਼ ਸੀਗੀ ਹਾਂਜੀ ਇਹ ਸੜਕਾ ਜੀ ਉਦੋਂ ਨਹਿਰ ਬਣਾਈ ਸੀ ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ ਜਦੋਂ ਦੀ ਇਹ ਸੜਕ ਬਣਾਈ ਆਇਆ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਵੱਧਾ ਨਹੀਂ ਗਾ ਇੱਥੇ ਇੱਕ ਹੀ ਹਾਸਾ ਨਹੀਂ ਹੋਇਆ ਜੀ ਇੱਥੇ 13ਵਾਂ 14ਵਾਂ ਹਾਸਾ ਹੋ ਗਿਆ ਜੀ ਇਹ ਸੜਕ ਆ ਉਹ ਵੀ ਖਰਾਬ ਆ ਇੱਕ ਇਹਦਾ ਡੌਲਾ ਡੌਲਾ ਬਰਾਬਰ ਆ ਜੀ ਨਹੀਂ ਡੌਲਾ ਵੱਧਾ ਹੋਵੇ ਵੀ ਵੇਖੋ ਸੜਕ ਦਾ ਹੁਣ ਵੀ ਹਾਂ ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ ਹਾਂ ਪਕੜੇ ਚੀਜ਼ ਨਹਿਰ ਚ ਵੜ ਜਾਂਦੀ ਹੈ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਚਾ ਆਖਣਾ ਚਾਹੀਦਾ ਗੌਰ ਕਰਨੀ ਜੀ ਸੜਕ ਪੰਜ ਇੱਕ ਇਹ ਡੌਲਾ ਉੱਚਾ ਹੋ ਜਾਏ ਜੀ 5 ਫੁੱਟ ਹਾਂ ਹਾਂ ਹੋਰ ਆਸਾਣਾ ਵਰਤੇ ਜੀ ਇਹ ਕਰਕੇ ਚੀਜ਼ ਹੈ ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਆ ਉੱਚਾ ਹੋ ਜੇ ਵੀ ਐਂ ਕਰਕੇ ਕੋਈ ਗੱਲਬਾਤ ਨਹੀਂ ਹੋ ਰਹੀ ਕੋਈ ਗੌਰ ਨਹੀਂ ਕਰ ਰਹੀ ਇਤ ਨੁਕਸਾਨ ਹੋਈ ਜਾਂਦਾ ਹੁਣ ਇਹ ਬੰਦਾ ਜੇ ਫੌਜ ਸੀਗਾ ਵਿਚਾਰੇ ਨੇ ਕੱਲ ਨੂੰ ਡਿਊਟੀ ਤੇ ਜਾਣਾ ਸੀਗਾ ਬੱਚਾ 1.5 ਸਾਲ ਦਾ ਜੀ ਦਾਦੀ ਜੀ ਦੇ ਬੱਚਾ ਮਾਂ ਪਤੀ ਪੋਤਾ ਰਹਿ ਗਏ ਜੀ ਕਰੇ ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਜਰਾਂ ਦਾ ਮੈਂ ਸਰਪੰਚ ਜੀ ਫੱਡੇਗਾ ਦਾ ਅਮਰਤਪਾਲ ਮੈਂ ਕਹਿੰਦਾ ਪਹਿਲੇ ਤਾਂ ਜ ਸਾਡੇ ਡੌੜਾ ਜਿਹੜਾ ਵੀ ਠੇਕੇਦਾਰ ਨੇ ਬਣਾਏ ਨੇਗਾ ਇਹ 4 ਫੁੱਟ ਡੌੜਾ ਸੀਗਾ ਡੌੜਾ ਚੋਂ ਨਹੀਂ ਛੜਿਆ ਉਹਨਾਂ ਨੇ ਇਥੇ ਤੀਜਾ ਚੌਥ ਕਈ ਮੋਟਾ ਹੁੰਗੇ ਇੱਥੇ ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਏ ਸੀਗਾ ਸਾਡੇ ਆਪਣੇ ਰਿਸ਼ਤੇਦਾਰੀ ਸੀਗੀ ਇਹਨਾਂ ਦੀ ਤੇ ਮਿਲ ਕੇ ਵਾਪਸ ਜਾ ਰਹੇ ਸੀਗੇ ਡੌਲਾ ਨਾ ਹੋਣ ਦੇ ਕਰਨਾ ਜੰਪ ਲੈ ਗਈ ਇਹ ਜੰਪ ਗੱਡੀ ਲੈ ਗਈ ਕਿਉਂਕਿ ਉਹ ਛੜਕ ਬਹੁਤ ਜਿਆਦਾ ਖਰਾਬ ਹੈ ਜੋ ਇਹ ਨਹਿਰ ਬਣੀ ਆ ਹੁਣ ਦੁਵਾਰਾ ਉਹ ਸਾਰੀ ਛੜਕ ਪੱਟੀ ਗਈ ਆ ਇਸ ਦੇ ਕਾਰਨ ਹਾਜ਼ਤ ਬਾਲੀ ਹੁੰਦੇ ਆ ਅੱਛਾ ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਸੀ। ਹਾਂ ਫੌਜ ਨੂੰ ਨੌਕਰੀ ਕੱਲ ਨੂੰ ਜਾਣਾ ਸੀ ਜੀ ਡਿਊਟੀ ਤੇ। ਵਾਪਸ ਜਾਣਾ ਡਿਊਟੀ। ਹਾਂ ਜੀ। ਇੱਥੇ ਮਿਲਣ ਆਏ ਸੀ। ਹਾਂ ਮੈਂ ਕੱਲ ਮਿਲਣ ਆਈ ਸੀਗੇ ਤੇ ਕੱਲ ਨੂੰ ਉਹਨੇ ਪਰਸੋਂ ਜਾਣਾ ਸੀਗੇ ਡਿਊਟੀ ਤੇ। ਹੂੰ। ਦੋਵੇਂ ਪਤੀ ਪਤਨੀ ਸੀਗੇ। ਦੋਵੇਂ ਪਤੀ ਪਤਨੀ ਸੀ ਜੀ। ਇਹਨਾਂ ਦੇ ਬੱਚੇ ਕਿੰਨੇ ਆ? ਇੱਕ ਬੱਚਾ ਜੀ 5 ਸਾਲ ਦਾ। ਸਿਰਫ 5 ਸਾਲ ਦਾ ਬੱਚਾ। ਹਾਂ ਜੀ। ਬਹੁਤ ਮੰਦਪਾਗੀ ਕਰਨਾ ਵਾਪਰੀ ਗਈ ਫਿਰ ਤਾਂ। ਜਿਹੜੀ ਮਾਤਾ ਹੈ ਉਹ ਵੀ ਵਿਚਾਰੀ ਮੰਜੇ ਤੇ ਬੈਠੀ ਆ। ਫੌਜੀ ਸਾਹਿਬ ਦੀ ਮਾਤਾ। ਅੱਛਾ। ਇੱਥੇ ਹੀ ਬਸ 11:00 ਵਜੇ ਆਏ ਆ। ਤੇ 4:30 ਦਾ ਟ ਸਪੈਸ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 1:30 ਵਜੇ ਤੱਕ ਵਰਕ ਕਰਦੇ ਰਹੇ ਆ ਕੋਈ ਮਤਲਬ ਦਾ ਫਾਇਦਾ ਨਹੀਂ حاصل ਹੋਈ ਹੁਣ ਦੁਬਾਰਾ ਹੁਣ ਦੁਬਾਰਾ ਤੜਕੇ ਸਵੇਰ ਫੇਰ ਆ ਗਏ ਇਹ 7 ਵਜੇ ਹੁਣ ਤੜਕੇ ਫੇਰ ਵਰਕ ਕਰਨ ਲੱਗੇ ਹੋਏ ਆ